ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਕਾਫੀ ਜਿਹੜਾ ਤਣਾਅਪੂਰਨ ਜਿਹਾ ਪਿਛਲੇ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਜਿਹਦੇ ਲਈ ਪੰਜਾਬ ਦੇ ਵਿੱਚ ਚਿੰਤਕ ਜਿਹੜੇ ਸਮਾਜ ਚਿੰਤਕ ਆ, ਅ, ਚਿੰਤਾ ਕਰਨੇ ਵਾਲੇ ਆ, ਉਹ ਲੋਕ ਵੀ ਇਸ ਚੀਜ਼ ਨੂੰ ਬੜਾ ਉਤਸੁਕਤਾ ਦੇ ਨਾਲ ਦੇਖਦੇ ਆ ਵੀ ਸਰਕਾਰ ਵੱਲੋਂ ਕਿਸ ਤਰ੍ਹਾਂ ਉਹਦਾ ਸਮਾਧਾਨ ਕੀਤਾ ਜਾ ਰਿਹਾ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਅ, ਗੱਲ ਕਰਾਂਗੇ ਸਾਬਕਾ ਕੈਬਨਿਟ ਮੰਤਰੀ ਤੇ ਭਾਜਪਾ ਦੇ ਸੀਨੀਅਰ ਆਗੂ ਸਰਦਾਰ ਸੋਹਣ ਸਿੰਘ ਠੰਡਲ ਹੋਰੀ ਵੀ ਉਹ ਇਸ ਚੀਜ਼ ਨੂੰ ਜਿਹੜਾ ਪਿਛਲੇ ਦਿਨਾਂ ਤੋਂ, ਚਾਹੇ ਹਿਮਾਚਲ ਦੀ ਗੱਲ ਲੈ ਲਈਏ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਰੱਦੋ-ਬਦਲ ਲੈ ਲਈਏ, ਚਾਹੇ ਕੇਜਰੀਵਾਲ ਹੋਰਾਂ ਨੂੰ ਲੁਧਿਆਣੇ ਦੇ ਵਿੱਚ ਕਿਹਾ ਵੀ ਅਸੀਂ ਨਸ਼ਿਆਂ ਦੀ ਲੜਾਈ ਜਿਹੜੀ ਆਰ ਪਾਰ ਹੋਊਗੀ, ਜਾਂ ਪਿਛਲੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਅਹਿਮ ਜਿਹੜੇ ਸਵਾਲ ਹੋਏ, ਇਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਸਰਦਾਰ ਸੋਹਣ ਸਿੰਘ ਠੰਡਲ ਹੋਰਾਂ ਦੇ ਨਾਲ। ਠੰਡਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਅਹ ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਪੰਜਾਬ ਦੀ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਦੋ ਚਾਰ ਦਿਨ ਦਾ ਜਿਹੜਾ ਮਾਹੌਲ ਬੜਾ ਤਣਾਅਪੂਰਨ ਹੋਇਆ, ਜਿਹੜਾ ਹਿਮਾਚਲ ਦੇ ਵਿੱਚ ਸਾਡੇ ਨੌਜਵਾਨ ਬੱਚੇ ਗਏ ਸੀ, ਉੱਥੇ ਕਈ ਤਰ੍ਹਾਂ ਦੀ ਪ੍ਰੋਬਲਮ ਹੋਈ ਹੈ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਇਹ ਸਭ ਤੋਂ ਮਾੜੀ ਗੱਲ ਆ ਕਿ ਅਸੀਂ ਬੇਸ਼ੱਕ ਅੱਜ ਸਾਡੀ ਸਟੇਟ ਵੱਖ ਵੱਖ ਵਾ, ਹਿੰਦੁਸਤਾਨ ਦੀਆਂ ਕਿੰਨੀਆਂ ਸਟੇਟਾਂ ਆ, ਪਰ ਸਾਡਾ ਨੇਸ਼ਨ ਇੱਕ ਆ।
ਜੀ।
ਇਹਦੇ ਵਿੱਚ ਕਿੰਨੇ ਧਰਮ ਆ, ਕਿੰਨੀਆਂ ਜਾਤਾਂ ਆ, ਕਿੰਨੀਆਂ ਬੋਲੀਆਂ ਆ, ਪਰ ਇੱਕ ਇਹ ਹਿੰਦੁਸਤਾਨ ਨੂੰ ਆਪਾਂ ਗੁਲਦਸਤੇ ਦੀ ਹਮੇਸ਼ਾ ਸ਼ਕਲ ਵਿੱਚ ਦੇਖਦੇ ਹਾਂ। ਪਰ ਜਿਹੜੀ ਘਟਨਾਵਾਂ ਇਹ ਹੋਈਆਂ ਹਿਮਾਚਲ ਦੇ ਵਿੱਚ, ਮੈਂ ਸਮਝਦਾ ਕਿ ਮੁੜ ਕੇ ਇੱਕ ਹਿੰਦੂ ਸਿੱਖ ਜਿਹੜੀ ਭਾਈਚਾਰੇ ਦੀ ਆਪਸੀ ਕੁੜੱਤਣ ਆ, ਉਹ ਮੈਨੂੰ ਜਿਹੜੀ ਆ ਉਹ ਨਜ਼ਰ ਦੇਖਣ ਨੂੰ ਆ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉੱਧਰ ਨੌਜਵਾਨ ਇੱਧਰੋਂ ਜਾਂਦੇ ਆ, ਉਹ ਉਹਨਾਂ ਦੀ ਸ਼ਰਧਾ ਵੀ ਹੈਗੀ ਆ। ਹੋ ਸਕਦਾ ਉਹਨਾਂ ਦੇ ਵਿੱਚ ਕੋਈ ਬੰਦੇ ਜਿਹੜਾ ਇੱਕ ਦੁੱਕੜ ਕੋਈ ਉੱਦਾਂ ਦਾ ਵੀ ਹੋਵੇ ਜਿਹੜੇ ਆ ਕੋਈ ਇੱਦਾਂ ਦੀ ਗੱਲ ਕਰਦੇ ਹੋਣ, ਪਰ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦੇਣਾ ਔਰ ਉਹਨਾਂ ਦੀ ਜਿਹੜੀ ਆਪਣੀ ਆਜ਼ਾਦੀ ਆ, ਧਰਮ ਦੀ ਆਜ਼ਾਦੀ ਆ, ਆਪਣੇ ਧਰਮ ਨੂੰ ਮੰਨਣਾ, ਆਪਣੇ ਧਰਮ ਦਾ ਜਿਹੜਾ ਫਲੈਗ ਆ, ਝੰਡਾ ਆਪਾਂ ਨਿਸ਼ਾਨ ਆ, ਉਹਨੂੰ ਲਾਉਣਾ, ਉਹ ਉਹਨਾਂ ਦਾ ਹੱਕ ਬਣਦਾ। ਉਹਨੂੰ ਰੋਕਿਆ ਜਾਵੇ, ਉਹਨਾਂ ਦਾ ਰੋਕ ਕੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਵੇ, ਉਹਨਾਂ ਦਾ ਜਿਹੜਾ ਨਿਸ਼ਾਨ ਸਾਹਿਬ ਆ ਉਹਦੀ ਬੇਅਦਬੀ ਕੀਤੀ ਜਾਵੇ ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਆ ਪੋਸਟਰ ਜਾਂ ਉਹਨਾਂ ਨੂੰ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਬੇਪਤੀ ਕੀਤੀ ਜਾਵੇ, ਇਹ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਜਿਹੜੀ ਗੱਲ ਦੇਖਣ ਨੂੰ ਮਿਲੀ ਆ। ਉਹ ਤੋਂ ਵੀ ਵੱਧ ਜਦੋਂ ਕੁਛ ਜਿਹੜੇ ਉੱਥੋਂ ਦੇ ਜਿਹੜੇ ਆ ਲੀਡਰ ਟਾਈਪ ਬੰਦੇ ਜਿਹੜੇ ਆ ਉਹ ਅਗਾਂਹ ਆ ਕੇ ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਔਰ ਇਸ ਗੱਲ ਨੂੰ ਜ਼ਿਆਦਾ ਬੜਾਵਾ ਦਿੱਤਾ। ਇਹ ਅੱਜ ਜਿਹੜੀ ਗੂੰਜ ਆ ਉਹ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਗੂੰਜੀ ਆ ਪੰਜਾਬ ਦੇ ਵਿੱਚ ਵੀ ਇਹਦੇ ਵਾਸਤੇ ਬੜੀ ਚਿੰਤਾ ਆ।
ਜੀ।
ਜਿਵੇਂ ਕਹਿੰਦੇ ਦੋਨੋਂ ਹੀ ਮੁੱਖ ਮੰਤਰੀਆਂ ਨੇ ਆਪਸ ਦੀ ਗੱਲ ਕੀਤੀ ਆ, ਬੱਸਾਂ ਉੱਪਰ ਹਮਲੇ ਹੋਏ ਆ, ਬੱਸਾਂ ਸਿਕਿਉਰਿਟੀ ਦੇਣ ਦੀ ਗੱਲ ਕੀਤੀ ਹੈ।
ਹਾਂਜੀ।
ਪਰ ਮੈਂ ਸਮਝਦਾ ਕਿ ਇਹ ਜਿਹੜੀਆਂ ਗੱਲਾਂ ਛੋਟੀਆਂ ਛੋਟੀਆਂ ਗੱਲਾਂ ਕਈ ਵਾਰੀ ਬਹੁਤ ਵੱਡਾ ਨੁਕਸਾਨ ਕਰ ਜਾਂਦੀਆਂ, ਜਿਹਦੀ ਫਿਰ ਭਰਪਾਈ ਕਰਨੀ ਬਹੁਤ ਵੱਡੀ ਔਖੀ ਹੁੰਦੀ ਆ। ਸੋ ਸਰਕਾਰਾਂ ਨੂੰ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ।
ਪੰਜਾਬ ਦੀ ਸਰਕਾਰ ਨੂੰ ਵੀ ਔਰ ਮੈਂ ਆਪਣੇ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸਾਡੇ ਗੁਰੂਆਂ ਨੇ ਸਾਨੂੰ ਜਿੱਥੇ ਜੁਰਮ ਦੇ ਖਿਲਾਫ ਲੜਨ ਦੀ ਗੱਲ ਆਖੀ ਆ, ਉੱਥੇ ਸਾਨੂੰ ਨਾਲ ਨਾਲ ਭਾਈਚਾਰਕ ਸਾਂਝ, ਨਿਮਰਤਾ ਦੀ, ਸਭੇ ਸਾਂਝੀ ਵਾਲਤਾ ਦਾ ਸੰਦੇਸ਼ ਉਹ ਵੀ ਦਿੱਤਾ। ਸੋ ਇਸ ਕਰਕੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਸਾਨੂੰ ਇਹ ਇਹ ਜਿਹੜਾ ਹੈ ਇਹ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਆ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਅਸੀਂ ਸਾਰੇ ਬੰਦੇ ਜਿਹੜੇ ਆ, ਜਿੱਥੇ ਸਾਡੀ ਆਸਥਾ ਆ, ਧਾਰਮਿਕ ਸਥਾਨ ਆ, ਉੱਥੇ ਜਾਂਦੇ ਹਾਂ। ਜਾਣ ਨੂੰ ਜੇ ਮਤਲਬ ਆਪਾਂ ਉੱਥੇ ਜਾ ਕੇ ਕੁਛ ਖੱਟਣ ਦੀ ਬਜਾਏ ਆਪਾਂ ਕੋਈ ਨੁਕਸਾਨ ਕਰਾ ਕੇ ਆ ਗਏ, ਉਹ ਨੁਕਸਾਨ ਜਿਹੜਾ ਆ ਤੁਹਾਡਾ ਇੰਡੀਵਿਜੂਅਲੀ ਵੀ ਹੁੰਦਾ ਹੁੰਦਾ, ਉਹ ਕਮਿਊਨਿਟੀ ਦਾ ਨੁਕਸਾਨ ਹੋ ਜਾਏ, ਉਹ ਦੋ ਕਮਿਊਨਿਟੀਆਂ ਦੇ ਵਿੱਚ ਇਹੋ ਜਿਹੀ ਗੜਬੜ ਹੋ ਜਾਏ ਤਾਂ ਉਹਦੇ ਲਈ ਆਪਣਾ ਜਿਹੜਾ ਫਿਰ ਚਿੰਤਾ ਦਾ ਵਿਸ਼ਾ ਆ।
ਚਿੰਤਾ ਦਾ ਵਿਸ਼ਾ ਹੈ।
ਸੋ ਮੈਂ ਸਮਝਦਾ ਕਿ ਇਹਦੇ ਬਾਰੇ ਸਰਕਾਰਾਂ ਨੂੰ ਵੀ ਅਤੇ ਸਾਰੇ ਜਿਹੜੇ ਭਾਈਚਾਰੇ ਸਾਡੇ ਸਿੱਖ ਵਾ, ਹਿੰਦੂ ਆ ਅਤੇ ਜਿੰਨੇ ਵੀ ਕਮਿਊਨਿਟੀ ਦੇ ਲੋਕ ਆ, ਉਹਨਾਂ ਨੂੰ ਇਹਦੇ ਤੋਂ ਚਿੰਤਾ ਕਰਨੀ ਚਾਹੀਦੀ ਆ ਔਰ ਇਹਨੂੰ ਰੋਕਣਾ ਚਾਹੀਦਾ।
ਠੰਡਲ ਸਾਹਿਬ, ਤੁਸੀਂ ਵਿੱਚ ਇਹ ਗੱਲ ਕੀਤੀ ਸੀ ਸਿਕਿਉਰਿਟੀ ਮੰਗਣ ਦੀ ਬਸ, ਕਿਉਂਕਿ ਸੁਖਵਿੰਦਰ ਸੁੱਖੂ ਨੇ ਹੋਰਾਂ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਨੇ ਆਪਣੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਸੀ ਵੀ ਪੰਜਾਬ ਦੇ ਵਿੱਚ ਖਰੜ ਦੇ ਲਾਗੇ ਜਿਹੜੀ ਬੱਸ ਨੂੰ ਪੰਜਾਬ ਦੇ ਵਿੱਚ ਕੀਤਾ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਕੀਤੀ। ਸੁੱਖੂ ਉਹਨਾਂ ਨੇ ਆਪਣੇ ਟਵਿੱਟਰ ਤੇ ਇਹ ਗੱਲ ਕਹੀ ਸੀ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਉਹਨਾਂ ਨੇ ਕਿਹਾ ਵੀ ਜਿਹੜੇ ਸ਼ਰਾਰਤੀ ਅਨਸਰ ਹੋਣਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਤੇ ਨਾਲ ਦੀ ਨਾਲ ਸੁੱਖੂ ਵੱਲੋਂ ਜਿਹੜੀ ਸਿਕਿਉਰਿਟੀ ਮੰਗੀ ਗਈ ਸੀ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਬੱਸਾਂ, ਜਿਸ ਤਰ੍ਹਾਂ ਚੰਡੀਗੜ੍ਹ ਦਸ ਰੂਟ ਉਹਨਾਂ ਨੇ ਐਟ ਏ ਟਾਈਮ ਰੱਦ ਕਰ ਦਿੱਤੇ ਸੀਗੇ। ਤੇ ਦੂਸਰੇ ਪਾਸੇ ਇਹ ਕਿਹਾ ਵੀ ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਤੇ ਹਿਮਾਚਲ ਦੇਵ ਭੂਮੀ ਹੈ ਤੇ ਉੱਥੇ ਲੋਕਾਂ ਦਾ ਜਾਣਾ, ਕੀ ਇਹ ਜਿਹੜਾ ਕਮਰਸ਼ੀਅਲ ਬਿਜ਼ਨਸ ਤੌਰ ਤੇ ਜਦੋਂ ਦੇ ਜਿਵੇਂ ਤੁਸੀਂ ਗੱਲ ਕੀਤੀ ਹੈ ਧਾਰਮਿਕ ਸਥਾਨਾਂ ਤੇ ਆਸਥਾ ਲੈ ਕੇ ਜਾਂਦੇ ਆ, ਵੱਡੇ ਵੱਡੇ ਜਾਂਦੇ ਆ, ਤੇ ਪਿਛਲੇ ਜਿਹੜਾ ਮੇਨ ਇਹਨਾਂ ਦਾ ਅਮਨ ਸੂਦ ਨਾਂ ਦਾ ਜਿਹੜਾ ਵਿਅਕਤੀ ਹੈ ਜਿਹੜਾ ਜ਼ਿਆਦਾਤਰ ਕਰਦਾ, ਉਹ ਕੁੱਲੂ ਦੇ ਡਿਪਟੀ ਕਮਿਸ਼ਨਰ ਨੂੰ ਵੀ ਮਿਲਿਆ ਮੈਡਮ ਨੂੰ ਤੇ ਉਹਨਾਂ ਦੇ ਨਾਲ ਵੀ ਗੱਲ ਕੀਤੀ।
ਹੂੰ ਹੂੰ
ਤੇ ਇਹ ਸਾਰੇ ਮਾਮਲੇ ਨੂੰ ਅਸੀਂ ਜੇ ਤੁਸੀਂ ਹੁਣ ਗੱਲ ਕੀਤੀ ਆ, ਪਰ ਇਹ ਸਾਰੇ ਮਾਮਲੇ ਨੂੰ ਆਪਾਂ ਸਿਆਸੀ ਤੌਰ ਤੇ ਜੇ ਅਸੀਂ ਗੱਲ ਕਰੀਏ ਕਿਸ ਤਰ੍ਹਾਂ ਦੇਖਣਾ ਚਾਹੀਦਾ ਵੀ ਜਿਵੇਂ ਦੋਨਾਂ ਮੁੱਖ ਮੰਤਰੀਆਂ ਨਾਲ ਗੱਲ ਕੀਤੀ, ਸ਼ਰਾਰਤੀ ਅਨਸਰ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਪੰਜਾਬ ਦੇ ਮੁੰਡਿਆਂ ਨੂੰ ਉਹਨਾਂ ਨੇ ਸ਼ਰਾਰਤੀ ਅਨਸਰ ਕਿਹਾ ਜਾਂ ਉੱਧਰ ਸੁੱਖੂ ਹੋਰਾਂ ਨੇ ਆਪਣੇ ਬੱਚਿਆਂ ਨੂੰ, ਕਿਸ ਤਰ੍ਹਾਂ ਦੀ ਇਹ ਗੱਲ ਨੂੰ ਮੰਨਦੇ ਆਪਾਂ?
ਦੇਖੋ, ਮੈਂ ਇਹ ਸਮਝਦਾ ਕਿ ਘਟਨਾ ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਹੋਈ ਹੈ।
ਜੀ।
ਜਿਹੜੇ ਪੰਜਾਬ ਤੋਂ ਉੱਧਰ ਸਿੱਖ ਕਮਿਊਨਿਟੀ ਦੇ ਲੋਕ ਜਾਂ ਨੌਜਵਾਨ ਗਏ ਸੀ, ਉਹਨਾਂ ਦੇ ਨਾਲ ਪਹਿਲਾਂ ਵਾਰਦਾਤ ਹੋਈ ਆ।
ਜੀ।
ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ, ਉਹਨਾਂ ਦੇ ਜਿਹੜੀਆਂ ਵਹੀਕਲਾਂ ਦੇ ਉੱਪਰੋਂ ਜਿਹੜੇ ਨਿਸ਼ਾਨ ਸੀ ਉਹ ਲਾਹੇ ਗਏ ਆ, ਸਟਿੱਕਰ ਲਾਹੇ ਗਏ ਆ।
ਜੀ। ਹਾਂ
ਸ਼ੁਰੂਆਤ ਉੱਥੋਂ ਹੋਈ ਆ। ਹੁਣ ਸੁੱਖੂ ਜੀ ਠੀਕ ਹੈ ਆਪਣੀਆਂ ਬੱਸਾਂ ਲਈ ਸਿਕਿਉਰਿਟੀ ਮੰਗਦੇ ਆ, ਪਰ ਤੁਸੀਂ ਆਪਣੇ ਪਹਿਲਾਂ ਉਹਨਾਂ ਲੋਕਾਂ ਨੂੰ, ਕਿਉਂਕਿ ਜਿਹੜਾ ਹਿਮਾਚਲ ਆ ਉਹ ਟੂਰਿਜ਼ਮ ਦਾ ਦੇ ਸਿਰ 'ਤੇ ਉਹਦਾ ਬੇਸ ਆ।
ਜੀ,
ਜੇ ਉੱਥੇ ਬਾਹਰਲੇ ਜਿਹੜੇ ਲੋਕ ਦੂਜੇ ਸਟੇਟਾਂ ਤੋਂ ਆਉਂਦੇ ਆ, ਚਾਹੇ ਉਹ ਰਿਲੀਜੀਅਸ ਮੱਤ ਨਾਲ ਆਉਂਦੇ ਆ, ਚਾਹੇ ਉਹ ਉੱਦਾਂ ਐਜ਼ ਏ ਟੂਰਿਸਟ ਆਉਂਦੇ ਆ, ਜੇ ਉਹਨਾਂ ਦੇ ਨਾਲ ਇਸ ਤਰੀਕੇ ਨਾਲ ਬਦਤਮੀਜ਼ੀ ਕੀਤੀ ਜਾਊਗੀ ਤਾਂ ਫਿਰ ਜਿਹੜਾ ਹਿਮਾਚਲ ਪ੍ਰਦੇਸ਼ ਵਾ ਉਹਨੂੰ ਬਹੁਤ ਵੱਡਾ ਕਮਰਸ਼ੀਅਲ ਜਿਹੜਾ ਆ ਉਹਨੂੰ ਨੁਕਸਾਨ ਉਠਾਉਣਾ ਉਹ ਪੈ ਸਕਦਾ।
ਉਹਨਾਂ ਨੂੰ ਕਮਰਸ਼ੀਅਲ ਬਿਜ਼ਨਸ ਤੇ ਵੀ ਪ੍ਰਭਾਵ ਪੈ ਸਕਦਾ ਉਹਨਾਂ ਨੂੰ।
ਰਹੀ ਗੱਲ ਉਹਨਾਂ ਦੀ ਬੱਸਾਂ ਨੂੰ ਸਿਕਿਉਰਿਟੀ ਦੇਣ ਦੀ, ਤੁਸੀਂ ਜੇ ਸਾਡੇ ਬੰਦੇ ਮੋਟਰਸਾਈਕਲ, ਤੁਸੀਂ ਕਿਹਨੂੰ ਕਿਹਨੂੰ ਸਿਕਿਉਰਿਟੀ ਦਿਓਗੇ?
ਜੀ।
ਇਸ ਚੀਜ਼ ਲਈ ਵਾਸਤੇ ਤੁਸੀਂ ਜਿਹੜਾ ਆ ਬਿਲਕੁਲ ਠੀਕ, ਇਹ ਠੀਕ ਹੈ ਕਿ ਜਿਹੜੇ ਉਹ ਮਿਸਟਰ ਸੂਦ, ਅਮਨ ਸੂਦ, ਉਹਨਾਂ ਨੇ ਵੀ ਜਿਹੜੀ ਗੱਲ ਕੀਤੀ ਆ, ਦੋ ਚਾਰ ਕੁ ਹੋਰ ਵੀ ਹਿੰਦੂ ਪਹਿਰਾਵੇ ਵਾਲੇ ਲੋਕਾਂ ਨੇ ਵੀ ਇਹਦੇ ਬਲਦੀ ਦੇ ਉੱਪਰ ਤੇਲ ਪਾਇਆ, ਹਾਂ ਵੀਡੀਓ ਵਾਇਰਲ ਹੋਈ ਆ, ਉਹ ਉਹ ਵੀ ਗੱਲ ਕੀਤੀ ਆ।
ਅਮਨ ਸੂਦ ਵੀਡੀਓ ਵਾਇਰਲ ਕਾਫੀ ਹੋਈ ਹੈ, ਗਲਤ ਸ਼ਬਦਾਵਲੀ ਬੋਲਦੇ ਆ
ਇਹਦਾ ਮਤਲਬ ਸੁੱਖੂ ਜੀ ਉਹਨਾਂ ਨੂੰ ਕਿਉਂ ਨਹੀਂ ਰੋਕਦੇ?
ਜੀ।
ਉਹਨਾਂ ਉਹ ਉਹਨਾਂ ਨੂੰ ਆਪਣਾ ਪਹਿਲਾਂ ਸੂਬੇ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਤੁਸੀਂ ਇਹ ਜਿਹੜੇ ਬਾਹਰੋਂ ਲੋਕ ਆਉਂਦੇ ਆ, ਇਹਨਾਂ ਨੂੰ ਸਮਾਂ ਕੇ ਸਤਿਕਾਰ ਦਿਓ। ਇਹ ਤੁਹਾਡੇ ਕੁਝ ਇੱਥੇ ਇਨਵੈਸਟ ਕਰਕੇ ਜਾਂਦੇ ਆ, ਕੁਝ ਖਰਚ ਕਰਕੇ ਜਾਂਦੇ ਆ, ਜਿਹਦੇ ਨਾਲ ਤੁਹਾਡਾ ਸਾਰਾ ਸੂਬੇ ਦਾ ਇਕਨੋਮਿਕ ਇਹ ਗੱਲ ਹੈਗੀ ਆ। ਸੋ ਇਸ ਕਰਕੇ ਸਿਕਿਉਰਿਟੀ ਦਾ ਇਕੱਲੀ ਇਕੱਲੀ ਬੱਸ ਨੂੰ ਦੇਣੀ ਜਾਂ ਇਕੱਲੇ ਇਕੱਲੇ ਬੰਦੇ ਨੂੰ ਦੇਣੀ ਜਿਹੜੀ ਆ, ਇਹ ਸ਼ਾਇਦ ਨਹੀਂ ਹੁੰਦੀ।
ਮੁੱਖ ਮੰਤਰੀ ਮਤਲਬ ਹਿਮਾਚਲ ਸੁਖਵਿੰਦਰ ਸੁੱਖ ਜੀ
ਚਾਹੀਦਾ ਇਹ ਹੈ ਕਿ ਤੁਸੀਂ ਜ਼ਿੰਮੇਵਾਰ ਬੰਦੇ ਹੋ, ਤੁਸੀਂ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰਾਓ, ਇਹੋ ਜਿਹਾ ਲੋਕਾਂ ਦੇ ਨਾਲ ਗੱਲ ਕਰੋ ਤਾਂ ਕਿ ਆਪਾਂ ਨੂੰ ਲੋੜ ਹੀ ਨਾ ਪਵੇ ਇਹਨਾਂ ਗੱਲਾਂ ਦੀ ਸਿਕਿਉਰਿਟੀ ਦੀ।
ਜੀ, ਜਿਹਦੇ ਨਾਲ ਅਮਨ ਸ਼ਾਂਤੀ ਬਰਕਰਾਰ ਰਹੇ।
ਔਰ ਮੈਂ ਉਸ ਅਫਸਰ ਦੀ ਵੀ ਬੜੀ ਤਾਰੀਫ ਕਰਨੀ ਚਾਹੁੰਦਾ, ਜਦੋਂ ਮੈਂ ਉਹ ਸੁਣੀ ਉਹਨਾਂ ਦੀ ਇੰਟਰਵਿਊ, ਜਦੋਂ ਉੱਥੇ ਜਿਸ ਤਰੀਕੇ ਦੇ ਨਾਲ ਅਮਨ ਸੂਦ ਜੀ ਬਾਰ ਬਾਰ ਦੋ ਗੱਲ ਕਰਦੇ, ਉਹ ਕਹਿੰਦੇ ਨਹੀਂ, ਜੋ ਇਹ ਤੁਹਾਡਾ ਮੈਟਰ ਨਹੀਂ ਹੈ, ਇਹ ਇਹ ਜੋ ਕਾਨੂੰਨ ਕਹਿੰਦਾ ਮੈਂ ਉਹਦੇ ਮੁਤਾਬਕ ਜਿਹੜਾ ਉਹ ਕਰਾਂਗੇ।
ਮੈਂ ਕਹਿੰਦਾ ਜੀ ਹਾਂ ਬਿਲਕੁਲ।
ਉਹ ਠੀਕ ਜੇ ਇਸ ਤਰੀਕੇ ਦੇ ਨਾਲ ਸਾਰੇ ਮਤਲਬ ਦੂਜੇ ਗੱਲ ਕਰਨ, ਜੇ ਉਹ ਵੀ ਬਈ ਹੋ ਕੇ ਲਓ ਜੀ ਮੇਰੇ 'ਤੇ ਪ੍ਰੈਸ਼ਰ ਪੈ ਗਿਆ, ਆਹ ਕਰਦੇ ਹੋ, ਉਹ ਕਰਦੇ ਹੋ, ਫਿਰ ਜਿਹੜੀ ਗੱਲਾਂ ਕਿ ਬਈ ਵਿਗੜ ਜਾਣੀਆਂ। ਸੋ ਮੈਂ ਦੁਬਾਰਾ ਫਿਰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਦੋਨਾਂ ਹੀ ਸੂਬਿਆਂ ਦੇ ਔਰ ਦੋਨੋਂ ਕਮਿਊਨਿਟੀਆਂ ਦੇ ਜਿਹੜੇ ਲੋਕ ਆ, ਉਹਨਾਂ ਨੂੰ ਇਸ ਗੱਲ ਦੇ ਲਈ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਕਿਸੇ ਨੂੰ ਵੀ ਇੱਦਾਂ ਦੀ ਗੱਲ ਦਾ ਮੌਕਾ ਨਾ ਦਈਏ ਕਿ ਜਿਹਦੇ ਨਾਲ ਬਹੁਤ ਵੱਡਾ ਜਿਹੜਾ ਆ ਉਹ ਨੁਕਸਾਨ ਹੋ ਜਾਏ।
ਠੰਡ ਸਾਹਿਬ, ਆਪਾਂ ਗੱਲ ਕਰੀਏ ਮੌਜੂਦਾ ਪੰਜਾਬ ਦੀ। ਪੰਜਾਬ ਦੇ ਵਿੱਚ ਪਿਛਲੇ ਸਮੇਂ ਦੌਰਾਨ ਜਿਹੜਾ ਆਮ ਆਦਮੀ ਪਾਰਟੀ ਦਾ ਇਸ ਵੇਲੇ ਰਾਜ ਆ, ਅਤੇ ਆਮ ਆਦਮੀ ਪਾਰਟੀ ਪਿਛਲੇ ਦਿੱਲੀ ਦੇ ਵਿੱਚ ਕਾਫੀ ਜਿਹੜੀ ਆ ਉਹਨਾਂ ਦੀ ਉਹ ਹੋਈ ਆ, ਹਾਰ ਹੋਈ ਆ, ਜਿੱਥੇ ਬੀਜੇਪੀ ਨੇ ਆਪਣਾ ਝੰਡਾ ਜਿਹੜਾ ਫਹਿਰਾਇਆ ਉੱਥੇ। ਪਰ ਹੁਣ ਬੀਜੇਪੀ ਆਪਣੇ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਆ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਆਸ਼ਵਾਸਨ, ਕਈ ਤਰ੍ਹਾਂ ਦਾ ਮਤਲਬ ਇੱਕ ਤਰ੍ਹਾਂ ਦਾ ਪੰਜਾਬ ਦੇ ਉੱਪਰ ਵੱਖ-ਵੱਖ ਤਰੀਕੇ ਨਾਲ ਆਪਣਾ ਆਪਣਾ ਨਜ਼ਰ ਨਜ਼ਰੀਆ ਕਬਜ਼ਾ ਕਰਨ ਦੀ ਗੱਲ ਕਰਦੀ ਹੈ, ਜਿੱਥੇ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਦਸ ਦਿਨ ਰਹੇ, ਪਿਛਲੇ ਸਮੇਂ ਵੀ ਰਹੇ ਜਦੋਂ ਉਹਨਾਂ ਦੀ ਅਰੈਸਟ ਹੋਈ ਸੀ। ਤੇ ਹੁਣ ਪੰਜਾਬ ਦੇ ਵਿੱਚ ਜਿਹੜੀ ਅਹੁਦੇਦਾਰੀ ਆ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਦਿੱਤੀ ਜਾ ਰਹੀ, ਇਹ ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਅੱਜ ਸਾਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ ਦਿੱਲੀ ਦੀ ਆ, ਜਿਹੜੀ ਦਿੱਲੀ ਦੇ ਵਿੱਚੋਂ ਬਹੁਤ ਬੁਰੇ ਤਰੀਕੇ ਨਾਲ ਹਾਰੀ ਆ ਔਰ ਹਾਰੀ ਵੀ ਆ।
ਜੀ
ਔਰ ਦੂਜੀ ਗੱਲ ਇਹ ਆ ਕਿ ਉਹਨਾਂ ਦਾ ਜਿਹੜਾ ਸੁਪਰੀਮੋ ਆ ਉਹ ਖੁਦ ਹਾਰ ਗਿਆ, ਔਰ ਜਿਹੜੇ ਉਹਦੇ ਨਾਲ ਉਹਦੇ ਸੈਕੰਡ ਥਰਡ ਬੰਦੇ ਸੀਗੇ, ਚਾਹੇ ਸਿਸੋਦੀਆ ਸੀ, ਚਾਹੇ ਹੋਰ ਸੀ, ਜੈਨ ਸੀ, ਉਹ ਉਹ ਵੀ ਸਾਰੇ ਹਾਰੇ ਆ।
ਜੀ
ਉਹ ਹਾਰਨ ਤੋਂ ਬਾਅਦ ਬੰਦੇ ਜਿਹੜੇ ਆ ਅੱਜ ਉਹਨਾਂ ਨੇ ਆਪਣਾ ਜਿਹੜਾ ਰੁੱਖ ਆ ਉਹ ਦਿੱਲੀ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਉਹ ਪੰਜਾਬ ਵੱਲ ਕਰ ਰਹੇ ਆ। ਪੰਜਾਬ ਦੇ ਵਿੱਚ ਕੁਛ ਅਹੁਦਿਆਂ ਦੇ ਉੱਪਰ ਉਹ ਡੇਲੀ ਕੋਈ ਨਾ ਕੋਈ ਗੱਲ ਜਿਹੜੀ ਆ ਅਪੁਆਇੰਟਮੈਂਟ ਨਵੀਂ ਉਹ ਇੱਕ ਇੱਕ ਕਰਕੇ ਉਹ ਕਰ ਰਹੇ ਆ। ਔਰ ਬੜਾ ਜਿਹੜਾ ਮੈਨੂੰ ਜਦੋਂ ਕੱਲ੍ਹ ਅਸੀਂ ਗੱਲ ਸੁਣਨ ਨੂੰ ਮਿਲੀ ਆ ਕਿ ਸਿਸੋਦੀਆ ਜੀ ਨੂੰ ਪੰਜਾਬ ਦਾ ਇੰਚਾਰਜ ਲਾ ਦਿੱਤਾ ਗਿਆ, ਉਹਨਾਂ ਦੇ ਸਹਿਯੋਗੀ ਜਿਹੜੇ ਆ ਉਹ ਜੈਨ ਜੀ ਲਾਤੇ ਗਏ। ਮੈਂ ਇਹ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਕਿ ਕੀ ਜਿਹੜੇ ਤਰਾਨਵੇਂ ਐਮ ਐਲ ਏ ਪੰਜਾਬ ਦੇ ਆ ਜਾਂ ਜਿਹੜੇ ਸਾਡੇ ਮੁੱਖ ਮੰਤਰੀ ਆ ਪੰਜਾਬ ਵਾਲੇ, ਉਹ ਬੈਟਰ ਜਾਣਦੇ ਆ ਜਾਂ ਦਿੱਲੀ ਵਾਲੇ ਬੈਟਰ ਜਾਣਦੇ ਆ?
ਜੀ
ਪੰਜਾਬ ਦੀ ਪਾਲਿਸੀ ਕੀ ਬਣਾਉਣੀ ਹੈ, ਇੱਥੇ ਦੀਆਂ ਮੁਸ਼ਕਲਾਂ ਕੀ ਆ, ਉਹਨਾਂ ਦਾ ਕਿਵੇਂ ਹੱਲ ਕਰਨਾ, ਉਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦੀ ਉਹ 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 ਚੀਜ਼ ਦੇ ਕਾਬਲ ਨਹੀਂ ਦੂਜੇ ਦੇ ਲਈ।
ਕੀ ਉਹ ਕਾਬਲ ਨਹੀਂ ਹੈ ਇਸ ਚੀਜ਼ ਦੇ?
ਔਰ ਦੂਜੀ ਗੱਲ ਹੈ ਕਿ ਉਹਨਾਂ ਬੰਦਿਆਂ ਦੇ ਉੱਪਰ ਇਸ ਵੇਲੇ ਵੱਡੇ ਵੱਡੇ ਜਿਹੜੇ ਕਰਪਸ਼ਨ ਦੇ ਐਲੀਗੇਸ਼ਨ ਆ, ਉਹ ਬੇਲ ਤੇ ਆ, ਉਹ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਆ।
ਜੀ,
ਔਰ ਉਹੀ ਬੰਦੇ ਆ ਜਿਨ੍ਹਾਂ ਬੰਦਿਆਂ ਨੇ ਜਿਹੜੀ ਆ ਐਕਸਾਈਜ਼ ਦੀ ਪਾਲਿਸੀ ਦਿੱਲੀ 'ਚ ਬਣਾਈ ਸੀ, ਜਿਹਦੇ ਕਰਕੇ ਉਹ ਡਿਫਾਲਟਰ ਆ, ਉਹੀ ਉਹਨਾਂ ਨੇ ਪਾਲਿਸੀ ਪੰਜਾਬ ਵਿੱਚ ਵੀ ਬਣਾਈ ਸੀ। ਅੱਜ ਕੀ ਉਹ ਚਾਹੁੰਦੇ ਆ ਕਿ ਉਹ ਦੁਬਾਰਾ ਫੇਰ ਦਿੱਲੀ ਵਾਲੀ ਪਾਲਿਸੀ ਪੰਜਾਬ 'ਚ ਦੁਬਾਰਾ ਲਾਗੂ ਕਰਕੇ ਹੁਣ, ਕਿਉਂਕਿ ਇਹ ਟਾਈਮ ਆ ਜਿਹੜੇ ਦੁਬਾਰਾ ਸਾਡੀ ਐਕਸਾਈਜ਼ ਦੀ ਪਾਲਿਸੀ ਆ ਉਹ ਲਾਗੂ ਹੋਣੀ ਆ ਇਸ ਨਵੇਂ ਥੋੜ੍ਹੇ ਦਿਨਾਂ ਤੋਂ, ਉਹ ਸਿਸੋਦੀਆ ਜੀ ਆ ਕੇ ਉਹ ਦਿੱਲੀ ਵਾਲੀ ਤੇ ਗੱਲ ਕਰਨੀ ਚਾਹੁੰਦੇ ਔਰ ਉੱਥੋਂ ਮੋਟੀਆਂ ਰਕਮਾਂ ਲੁੱਟਣ ਲੁੱਟਣੀਆਂ ਚਾਹੁੰਦੇ।
ਪਾਲਿਸੀ ਪੰਜਾਬ ਜੀ ਜੀ
ਔਰ ਕੇਜਰੀਵਾਲ ਆਪ ਖੁਦ ਇੱਥੇ ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆ, ਉਹ ਇੱਥੇ ਸਾਰੇ ਗੱਲ ਆ ਕੇ ਕਰਕੇ ਕਿ ਉਹਨੂੰ ਅਸੀਂ ਜਿਹੜਾ ਐਮ ਪੀ ਐਮ ਪੀ ਆ ਉਹਨੂੰ ਐਮ ਐਲ ਏ ਬਣਾ ਦਈਏ ਅਤੇ ਜਿਹੜੀ ਪਾਰਲੀਮੈਂਟ ਇਹ ਸੀਟ ਹੈ ਰਾਜ ਸਭਾ ਦੀ ਉਹ ਖਾਲੀ ਹੋ ਕੇ ਤਾਂ ਕੇਜਰੀਵਾਲ ਪੰਜਾਬ ਚੋਂ ਉਹ ਪੰਜਾਬ ਚੋਂ ਜਿੱਤ ਕੇ ਜਾਵੇ ਰਾਜ ਸਭਾ ਦੇ ਵਿੱਚ, ਔਰ ਉਹਨੂੰ ਪੰਜਾਬ ਦੇ ਵਿੱਚ ਪੰਜਾਬ ਦਾ ਇੱਕ ਤਰ੍ਹਾਂ ਰਾਜ ਸਭਾ ਦਾ ਮੈਂਬਰ ਹੋਣ ਦਾ ਮਾਣ ਮਿਲ ਜਾਏ ਤਾਂ ਕਿ ਉਹ ਓਪਨਲੀ ਪੰਜਾਬ 'ਚ ਘੁੰਮ ਸਕੇ ਕਿ ਮੈਂ ਤਾਂ ਦੇਖੋ ਜੀ ਰਾਜ ਸਭਾ ਦਾ ਮੈਂਬਰ ਹਾਂ, ਪੰਜਾਬ 'ਚੋਂ ਮੈਂ ਤਾਂ ਲੁਧਿਆਣਾ ਆਪਣੇ ਪੰਜਾਬ ਵਾਲਿਆਂ ਨੇ ਮੈਨੂੰ ਚੁਣ ਕੇ ਭੇਜਿਆ।
ਜੀ ਪੰਜਾਬ ਚੋਂ ਚੋਣ ਲਓ, ਪੰਜਾਬ ਦਾ
ਸੋ ਇਹ ਕਿਤੇ ਨਾ ਕਿਤੇ ਉਹ ਈਸਟ ਇੰਡੀਆ ਕੰਪਨੀ ਵਾਲੀ ਗੱਲ ਵਾ ਕਿ ਇਹ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਚੋਰੀ ਚੋਰੀ ਆਪਣੇ ਪੈਰ ਜਿਹੜੇ ਆ ਉਹ ਪੰਜਾਬ ਵਿੱਚ ਉਹ ਉਹ ਰੱਖ ਰਹੇ ਆ।
ਜਮਾਉਣ ਦੀ ਕੋਸ਼ਿਸ਼ ਕਰ ਰਿਹਾ
ਔਰ ਦੁੱਖ ਇਹ ਆ ਕਿ ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਇਸ ਗੱਲ ਨੂੰ ਸੀਰੀਅਸਲੀ ਨਹੀਂ ਲੈ ਰਹੇ।
ਜੀ।
ਔਰ ਕੁਛ ਜਿਹੜੇ ਆ ਉਹਦੇ ਸਰਕਾਰ ਦੇ ਮਿਨਿਸਟਰ ਜਾਂ ਲੀਡਰ ਆ, ਉਹ ਵੀ ਦਿੱਲੀ ਵਾਲਿਆਂ ਦੀ ਬੋਲੀ ਬੋਲਦੇ ਆ, ਨਾ ਕਿ ਭਗਵੰਤ ਮਾਨ ਦੀ ਬੋਲੀ ਬੋਲਦੇ ਆ। ਮੈਂ ਦੇਖ ਰਿਹਾ ਕਿ ਸੈਸ਼ਨ ਜਦੋਂ ਹੁਣ ਸ਼ੁਰੂ ਹੋ ਗਿਆ, ਸੈਸ਼ਨ ਦੇ ਵਿੱਚ ਵੀ ਕੋਈ ਮੁੱਖ ਮੰਤਰੀ ਦੀ ਬਹੁਤ ਵੱਡੀ ਗੱਲ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲ ਰਹੀ। ਜਿਹੜੇ ਲੋਕਾਂ ਦੇ ਇਹ ਥੋੜ੍ਹੇ ਦਿਨਾਂ ਦੀ ਗੱਲ ਹੁੰਦੀ ਆ, ਇਹ 'ਤੇ ਗਵਰਨਰ ਐਡਰੈਸ ਦੀ 'ਤੇ ਬਹਿਸ ਹੋਣੀ ਆ, ਇੱਥੇ 'ਤੇ ਬਜਟ ਆਉਣਾ, ਉਹਦੇ ਉੱਪਰ ਬਹਿਸ ਹੋਣੀ ਆ, ਜਾਂ ਜਿਹੜੇ ਬੜੇ ਮਸਲੇ ਨੇ, ਅੱਜ ਕਿਸਾਨਾਂ ਦਾ ਮਸਲੇ ਦੀ ਗੱਲ ਆ ਗਈ, ਚਾਹੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਕ ਪਾਸੇ ਉਹਨਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ, ਦੂਜੇ ਪਾਸੇ ਉਹਨਾਂ ਨੂੰ ਅਰੈਸਟ ਕਰਨ ਦੀ ਗੱਲ ਉਹ ਉਹ ਚੱਲ ਰਹੀ ਆ।
ਰੈਸਟ
ਸੋ ਕਿੱਥੇ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਤਾਂ ਜੀ ਤੁਹਾਡੇ ਹਿਤੈਸ਼ੀ ਹਾਂ, ਤੁਹਾਡੇ ਮਿੱਤਰ ਹਾਂ।
ਹਾਂਜੀ
ਚਲੋ ਉਹ ਕੁਛ ਮੇਰੇ ਕਹਿਣ ਦਾ ਭਾਵ ਹੈ ਕਿ ਭਗਵੰਤ ਮਾਨ ਬਿਲਕੁਲ ਜਿਹੜਾ ਆ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਟੇਕ ਟੇਕ ਰਿਹਾ। ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣਾ। ਇਹ ਨਹੀਂ ਗੱਲ ਕਿ ਸਤਾਈ ਦੇ ਵਿੱਚ ਇਹ ਲੋਕ ਇਹਨੂੰ ਨਹੀਂ ਚੁਣਨਗੇ, ਪਰ ਜੋ ਮੈਨੂੰ ਸ਼ੱਕ ਆ ਕਿ ਜੋ ਜਿਹੜਾ ਆ ਇਕਨੋਮਿਕਲੀ ਪੰਜਾਬ ਦਾ ਨੁਕਸਾਨ ਹੁਣ ਹੋ ਜਾਣਾ ਦੋ ਸਾਲ ਦੇ ਵਿੱਚ, ਜਾਂ ਜਿਹੜਾ ਪਿਛਲੇ ਤਿੰਨ ਸਾਲ ਦੇ ਵਿੱਚ ਹੋ ਰਿਹਾ, ਕਿਵੇਂ ਸਾਰਾ ਪੈਸਾ ਆ ਉਹ ਦਿੱਲੀ ਵਾਲੇ ਦੀ ਜਾਂ ਆਮ ਆਦਮੀ ਪਾਰਟੀ ਦੇ ਐਡਵਰਟਾਈਜ਼ਮੈਂਟ ਵਾਸਤੇ, ਉਹਦੀਆਂ ਇਲੈਕਸ਼ਨ ਲਾਉਣ ਵਾਸਤੇ, ਇਹਨਾਂ ਦੇ ਖਰਚਿਆਂ ਵਾਸਤੇ, ਇਹਨਾਂ ਨੂੰ ਸਿਕਿਉਰਟੀਆਂ ਦੇਣ ਵਾਸਤੇ ਜਾਂ ਇਹਨਾਂ ਨੂੰ ਵਹੀਕਲ ਪ੍ਰੋਵਾਈਡ ਕਰਾਉਣ ਵਾਸਤੇ ਜੋ ਪੰਜਾਬ ਦੇ ਸਿਰ 'ਤੇ ਚੱਲ ਰਿਹਾ, ਉਹ ਉਹ ਖਰਚ ਉਹ ਕਦੇ ਆਰਥਿਕ ਤੌਰ 'ਤੇ ਅਸੀਂ ਪੰਜਾਬ ਬਹੁਤ ਪਿੱਛੇ ਚੱਲ ਜਾਊਗਾ, ਇਹਦਾ ਐਡਾ ਵੱਡਾ ਨੁਕਸਾਨ ਜਿਹੜਾ ਆ ਉਹ ਹੋ ਜਾਊਗਾ।
ਜੀ।
ਸੋ ਅੱਜ ਪੰਜਾਬ ਇਸ ਗੱਲ ਲਈ ਜਿਹੜਾ ਸੁਚੇਤ ਵਾ। ਔਰ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਆਪਣੇ ਜਿਹੜੇ ਛੋਟੇ ਮੋਟੇ ਆਪਾਂ ਉਲਝਣਾਂ ਝਗੜਿਆਂ ਦੇ ਵਿੱਚ ਪਏ ਹੋਏ ਆ, ਇਹਦੇ ਨਾਲ ਤੁਸੀਂ ਵੀ ਉਨੇ ਦੋਸ਼ੀ ਹੋ ਜਾਓਗੇ ਜੇ ਤੁਸੀਂ ਅੱਜ ਇਹ ਆਵਾਜ਼ ਬੁਲੰਦ ਨਾ ਕੀਤੀ।
ਬੁਲੰਦ ਨਾ।
ਅੱਜ ਇਹ ਇਹ ਤੁਸੀਂ ਇਸ ਗੱਲ ਦੇ ਉੱਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਦੂਜੇ ਲੱਤਾਂ ਖਿੱਚਣ ਤੇ ਜਿਹੜਾ ਐਨਰਜੀ ਲਾ ਰਿਹਾ, ਇਹ ਪੰਜਾਬ ਦੀ ਖੇਤਰੀ ਪਾਰਟੀ ਆ, ਇੱਥੇ ਜ਼ਿੰਮੇਵਾਰੀ ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾਂਦੀ ਹੈ ਕਿ ਉਹ ਇਸ ਗੱਲ ਦੇ ਲਈ ਆਵਾਜ਼ ਬੁਲੰਦ ਕਰੇ।
ਜੀ
ਇਹ ਇਹ ਕਿ ਪੰਜਾਬ ਦਾ ਜੋ ਨੁਕਸਾਨ ਹੋ ਰਿਹਾ, ਇਹ ਸ਼੍ਰੋਮਣੀ ਅਕਾਲੀ ਦਲ ਇਹਦੇ ਵਾਸਤੇ ਜੇ ਖੜੂਗਾ, ਲੜੂਗਾ ਤਾਂ ਗੱਲ ਬਣਨੀ ਆ। ਬਾਕੀ ਤਾਂ ਨੈਸ਼ਨਲ ਪਾਰਟੀਆਂ ਜਿਹੜੀਆਂ, ਉਹਨਾਂ ਦੀ ਕਈ ਮਜਬੂਰੀਆਂ ਉਹ ਹੋ ਜਾਣੀਆਂ।
ਜੀ
ਸੋ ਸ਼੍ਰੋਮਣੀ ਅਕਾਲੀ ਦਲ ਆਪਣੀ ਲੜਾਈ, ਮੈਂ ਨਹੀਂ ਕਹਿੰਦਾ ਉਹ ਦੂਜੇ ਕਰਨ, ਆਪਣੀ ਲੜਾਈ ਉਹ ਉਹ ਸਾਈਡ 'ਤੇ ਰੱਖਣ, ਜੋ ਵੀ ਕਰਨਾ ਕਰਨ, ਪਰ ਜਿੱਥੇ ਪੰਜਾਬ ਦਾ ਮਸਲਾ ਆ, ਪੰਜਾਬ ਦੀ ਕਿਸਾਨੀ ਦਾ ਮਸਲਾ ਆ, ਪੰਜਾਬ ਦੇ ਹਿੰਦੂ ਸਿੱਖ ਏਕਤਾ ਦਾ ਮਸਲਾ ਆ, ਇੱਥੇ ਲਾਅ ਐਂਡ ਆਰਡਰ ਦਾ ਮਸਲਾ ਆ, ਅੱਜ ਨਸ਼ੇ ਦੀ ਜਿਹੜੀ ਗੱਲ ਲੈ ਕੇ ਸਰਕਾਰ ਵੱਡੀਆਂ ਡੀਂਗਾਂ ਮਾਰ ਰਹੀ ਆ, ਪਰ ਮੈਂ ਸਮਝਦਾ ਕਿ ਮੇਰਾ ਹਲਕਾ ਚੱਬੇਵਾਲ ਜਾਂ ਸਾਡਾ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ, ਕਿ ਇਹਦੇ ਵਿੱਚ ਨਸ਼ਾ ਘਰ ਘਰ ਵਿਕ ਰਿਹਾ।
ਜੀ ਬਿਲਕੁਲ ਜੀ।
ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਕੋਈ ਗੱਲ ਹੋ ਰਹੀ? ਇੱਥੇ ਕਿਉਂ ਨਹੀਂ ਪੁੱਛਿਆ ਜਾ ਰਿਹਾ? ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਅੱਜ ਬੜਾ ਚਿੰਤਾ ਦਾ ਵਿਸ਼ਾ ਆ। ਇਹਦੇ ਵਾਸਤੇ ਜਿੱਥੇ ਭਗਵੰਤ ਮਾਨ ਨੂੰ ਜਾਗਣ ਦੀ ਲੋੜ ਵਾ, ਆਪਣੀ ਜ਼ਮੀਨ ਨੂੰ ਜਗਾਵੇ, ਮੁੱਖ ਮੰਤਰੀ ਸ਼ਿਪ ਉਹਨੂੰ ਮਿਲੀ ਆ, ਗਾਹਾਂ ਦਾ ਆਸ ਛੱਡ ਦੇਵੇ ਵੀ ਮੈਨੂੰ ਗਾਹਾਂ ਮਿਲ ਜਾਊਗੀ, ਉਹ ਅਗਲਾ ਦੀ ਅਗਲੀ ਆਸ ਦੇ ਵਿੱਚ ਆਹ ਵੀ ਨਾ ਗਵਾ ਲਵੇ।
ਜੀ
ਇਹ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਕਿ ਇਹ ਮੁੱਖ ਮੰਤਰੀ ਨੇ ਆਪਣੀ ਜ਼ਿੰਮੇਵਾਰੀ ਸਹੀ ਕੀਤੀ ਆ ਜਾਂ ਨਹੀਂ ਕੀਤੀ।
ਜੀ
ਸੋ ਉਹ ਵੀ ਜਾਗਣ ਜਿਹੜੇ ਉਹਦੇ ਨਾਲ ਬਾਨਵੇਂ ਐਮ ਐਲ ਏ ਆ, ਉਹ ਵੀ ਇਸ ਗੱਲ ਦੇ ਲਈ ਵਿਧਾਨ ਸਭਾ ਵਿੱਚ ਸ਼ਾਇਦ ਚੱਲਦਾ ਆਪਣੀ ਆਵਾਜ਼ ਨੂੰ ਬੁਲੰਦ ਕਰਨ।
ਉਹ
ਪਲੱਸ ਜਿਹੜੀਆਂ ਬਾਕੀ ਦੀਆਂ ਆਪੋਜੀਸ਼ਨ ਪਾਰਟੀਆਂ ਆ, ਚਾਹੇ ਕਾਂਗਰਸ ਆਪੋਜੀਸ਼ਨ ਪਾਰਟੀ ਆ, ਬੇਸ਼ੱਕ ਅਕਾਲੀ ਦਲ ਦੇ ਮੈਂਬਰ ਥੋੜ੍ਹੇ ਆ ਜਾਂ ਹੋਰ ਪਾਰਟੀਆਂ ਦੇ ਵੀ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਵਾਸਤੇ ਆਵਾਜ਼ ਬੁਲੰਦ ਕਰਨੀ ਚਾਹੀਦੀ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਸੋਹਣ ਸਿੰਘ ਠੰਡਲ, ਬੀਜੇਪੀ ਦੇ ਸੀਨੀਅਰ ਲੀਡਰ, ਸਾਬਕਾ ਕੈਬਨਿਟ ਮੰਤਰੀ, ਜਿਨ੍ਹਾਂ ਨੇ ਮੌਜੂਦਾ ਪੰਜਾਬ ਦੇ ਵੱਖ-ਵੱਖ ਅਹਿਮ ਮੁੱਦਿਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਵਿਸਤਾਰਤ ਜਾਣਕਾਰੀ ਦਿੱਤੀ, ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਸਮਾਧਾਨ ਵੀ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਹੱਕ ਅਧਿਕਾਰਾਂ ਦੀ ਜਿਹੜੀ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ। ਸੋ ਉਹਨਾਂ ਨੂੰ ਵੀ ਚਾਹੀਦਾ ਤੇ ਨਾਲ ਦੀ ਨਾਲ ਦੂਸਰੀਆਂ ਪਾਰਟੀਆਂ ਦੀ ਵੀ ਉਹਨਾਂ ਨੇ ਗੱਲ ਕੀਤੀ, ਆਪਣੀ ਬੀਜੇਪੀ ਪਾਰਟੀ ਦੀ ਵੀ ਗੱਲ ਕੀਤੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।